ਦੋਸਤੋ, ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹਾਂ, sidhumoosewala ਨਾਲ ਬਹੁਤ ਸਾਰੇ ਲੋਕਾਂ ਵੱਲੋਂ ਮਾੜੀ ਕੀਤੀ ਗਈ ਤੇ ਅੱਧ ਤੋਂ ਵੱਧ ਤਾਂ ਉਸ ਦੇ ਆਪਣੇ ਉਹਨਾਂ ਦੇ ਵਿੱਚ ਸ਼ਾਮਿਲ ਸੀ ਤੇ ਵਿੱਚ ਕਈ ਇੰਡਸਟਰੀ ਦੇ ਸਿੰਗਰ ਵੀ ਸੀ, ਤੇ ਜਿਨ੍ਹਾਂ ਚੋਂ ਜੇਕਰ ਗੱਲ ਕਰੀ ਜਾਵੇ ਤਾਂ amritmaan ਵੀ ਮੁੱਖ। ਤੇ ਹੁਣ amritmaan sidhumoosewala ਦੀ ਹਵੇਲੀ ਪਹੁੰਚਿਆ ਸੀ ਤੇ ਜਿਸ ਮੌਕੇ ਮਾਤਾ ਚਰਨ ਕੌਰ ਵੀ ਬੇਹੱਦ ਭਾਵੁਕ ਹੋਏ ਨੇ। ਇਸ ਗੱਲ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਇੰਡਸਟਰੀ ਦੇ ਬਹੁਤ ਸਾਰੇ ਸਿੰਗਰਾਂ ਦਾ ਜੋ ਨਾਮ ਆ ਉਹ ਸਿੱਧੂ ਮੂਸੇਵਾਲੇ ਦੇ ਸਿਰੋਂ ਹੀ ਬਣਿਆ ਸੀ, ਤੇ ਬਹੁਤ ਸਾਰੇ ਸਿੰਗਰ ਇੱਦਾਂ ਦੇ ਵੀ ਨੇ ਜਿਨ੍ਹਾਂ ਨੇ ਸਿੱਧੂ ਸਿਰੋਂ ਨੇਮ ਤੇ ਫੇਮ ਖੱਟ ਕੇ ਬਾਅਦ ਵਿੱਚ ਸਿੱਧੂ ਦੀ ਬਦਨਾਮੀ ਸ਼ੁਰੂ ਕਰ ਦਿੱਤੀ। ਤੇ ਹੁਣ ਪੂਰੇ 2-2.5 ਸਾਲਾਂ ਤੋਂ ਬਾਅਦ amritmaan sidhumoosewala ਦੀ ਹਵੇਲੀ ਪਹੁੰਚਿਆ ਸੀ। ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਸਿੱਧੂ ਦੇ ਜਾਣ ਤੋਂ ਬਾਅਦ ਕੋਈ ਅਸਲ ਦੇ ਵਿੱਚ ਸਿੱਧੂ ਪਰਿਵਾਰ ਦੇ ਨਾਲ ਖੜਿਆ ਹੈ ਤਾਂ ਉਹ ਸੀ ਸਿੱਧੂ ਦੇ ਚਾਹਣ ਵਾਲੇ ਅਤੇ ਗੁਲਾਬ ਸਿੱਧੂ। ਗੁਲਾਬ ਸਿੱਧੂ ਹੁਣ ਤੱਕ ਮੂਸੇਵਾਲੇ ਨੂੰ ਟ੍ਰਿਬਿਊਟ ਕਰਦਾ ਆ ਰਿਹਾ ਹੈ ਤੇ ਇੰਡਸਟਰੀ ਦੇ ਹੋਰ ਨਾਮੀ ਸਿੰਗਰ ਜਿਨ੍ਹਾਂ ਦਾ ਨਾਮ ਸਿੱਧੂ ਦੇ ਸਿਰੋਂ ਬਣਿਆ ਤੇ ਉਹਨਾਂ ਨੇ ਆਪਣੇ ਕਈ ਸ਼ੋਅ ਦੇ ਵਿੱਚ ਵੀ ਸਿੱਧੂ ਨੂੰ ਟ੍ਰਿਬਿਊਟ ਕਰਦੇ ਨਜ਼ਰ ਨਹੀਂ ਆਏ ਅਤੇ ਇੰਟਰਵਿਊ ਦੇ ਵਿੱਚ ਵੀ ਸਿੱਧੂ ਦੀ ਗੱਲ ਕਰਨ ਤੋਂ ਝਿਜਕਦੇ ਨੇ, ਪਰ ਗੁਲਾਬ ਸਿੱਧੂ ਆਲਵੇਜ਼ ਹਿੱਕ ਠੋਕ ਕੇ ਸਿੱਧੂ ਨੂੰ ਟ੍ਰਿਬਿਊਟ ਕਰਦਾ ਹੈ। ਪਰ ਹੁਣ amritmaan ਦੀ ਹਵੇਲੀ ਪਹੁੰਚਣ ਦੇ ਕਿਤੇ ਨਾ ਕਿਤੇ ਸਿੱਧੂ ਦੇ ਮਾਪਿਓ ਉਸ ਨੂੰ ਨਾਰਾਜ਼ ਜ਼ਰੂਰ ਦਿਖਾਈ ਦਿੱਤੇ। ਸੋ ਜੇਕਰ ਤੁਸੀਂ ਵੀ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।